ਅਸੀਂ ਤੇ ਭੈਣ ਜੀ ਬੇਇੱਜ਼ਤੀ ਕਰਾਉਣ ਆਏ ਆ ਇੱਥੇ। ਆਹੋ, ਜਾਂ ਮੈਂ ਉੱਥੇ ਗੱਡੀ 'ਚ ਬਹਿਣ ਲੱਗੀ ਹੈ ਤੇ ਗੱਡੀ 'ਚ ਮੈਂ ਕਿਹਾ ਚਲੋ ਆਪਣੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਜਾਓ ਤੁਸੀਂ, ਜਾਓ ਤੁਸੀਂ ਉੱਥੇ ਵਿਆਹ ਵਾਲੇ ਮੁੰਡੇ ਦੀ ਗੱਡੀ 'ਚ ਜਾ ਕੇ ਬਹਿ ਜਾਓ ਹੈ। ਤੇ ਜਾਂ ਇਹ ਬਹਿਣ ਲੱਗੇ ਤੇ ਕੜਕ ਦੇਣੇ ਅੱਗੇ ਮਾਮਾ ਆ ਕੇ ਬਹਿ ਗਏ ਹੈ। ਤੇ ਤੁਸੀਂ ਮਾਮਿਆਂ ਨਾਲ ਵਿਆਹ ਕਰ ਲੈਂਦੇ, ਸਾਡੀ ਤੁਹਾਨੂੰ ਕੀ ਲੋੜ ਸੀਗੀ? ਸਾਨੂੰ ਤਾਂ ਤੁਸੀਂ ਬੇਇੱਜ਼ਤੀ ਕਰਾਉਣ ਨੂੰ ਸੱਦਿਆ ਇੱਥੇ। ਆਹੋ ਬੋਲਾਂ ਤੇ ਭੈਣ ਜੀ ਇਹਨਾਂ ਕਹਿਣਾ ਸਾਡਾ ਪ੍ਰੋਗਰਾਮ ਖਰਾਬ ਕਰਦੇ ਆ। ਬੱਸ 'ਚ ਬਹਿ ਕੇ ਆਈ ਮੈਂ ਪਿਛਲੇ ਬੰਨੇ, ਇਹਨਾਂ ਕੋ ਗੱਡੀ ਨਾ ਜੁੜੀ ਸਾਡੇ ਵਾਸਤੇ, ਘਰ ਦੇ ਘਰ ਦੇ ਅਸੀਂ ਆਂਦੇ ਇਹ ਗੱਡੀਆਂ 'ਚ ਆਏ ਨਾ ਫੇਰ ਅਸੀਂ ਬਾਹਰ ਦੇ।
ਚਾਚੀ, ਤੂੰ ਸਾਈਡ ਤੇ ਖਲੋਤੀ ਆ।
ਸਾਈਡ ਤੇ ਹੋ ਕੇ ਖਲਾਉਣਾ ਜਦੋਂ ਅਗਲਿਆਂ ਨੇ ਸਾਈਡ ਤੇ ਕਰਤਾ ਹੈ। ਅਗਲਿਆਂ ਨੇ ਮਿਲਣੀ ਵਾਲੇ ਤੇ ਸਾਡਾ ਚੇਤਾ ਨਾ ਆਇਆ, ਮਿਲਣੀਆਂ ਕਰਕੇ ਆ ਗਏ ਆ। ਮਾਮੇ ਦੀ ਵੀ ਕਰਾ ਲਈ, ਮਾਸੀ ਦੀ ਵੀ ਕਰਾ ਲਈ, ਮਾਸੜ ਦੀ ਵੀ ਕਰਾ ਲਈ ਹੈ ਨਾ, ਚਾਚਾ ਚਾਚੀ ਸਾਈਡ ਤੇ ਬਹਿਣ ਨੂੰ ਆਏ ਆ। ਆਹੋ, ਆ- ਆ- ਆਪਣੇ ਸਾਡੇ ਵਿਆਹਾਂ 'ਚ ਭੈਣ ਜੀ ਸਾਰਿਆਂ ਦੀ ਮਿਲਣੀਆਂ ਕਰਾਈਆਂ ਇਹਨਾਂ ਦੀਆਂ, ਸਾਰਿਆਂ ਨੂੰ ਕੰਬਲ ਦਿੱਤੇ ਹੈ। ਤੇ ਸਾਡੀ ਵਾਰੀ ਆਈ ਤੇ ਅੱਜ ਕਹਿੰਦੇ ਜੀ ਇਹੋ ਜਿਹੇ ਚਾਚਾ ਹੈ ਨਹੀਂ। ਤੁਹਾਨੂੰ ਨਹੀਂ ਪਤਾ ਵੀ ਤੁਹਾਡਾ ਚਾਚਾ ਹੈਗਾ, ਜਿੱਥੋਂ ਮਰਜ਼ੀ ਮਿਲਣੀ ਕਰਾਓ। ਸਾਨੂੰ ਤੇ ਭੈਣ ਜੀ ਨਾ ਬੇਇੱਜ਼ਤੀ ਕਰਾਉਣ ਨੂੰ ਸੱਦਿਆ ਵਾ। ਆ, ਫਿਰ ਆਖੋ ਬੋਲੋ ਤੇ ਫਿਰ ਇਹਨਾਂ ਕਹਿਣਾ ਵੀ ਪ੍ਰੋਗਰਾਮ ਖਰਾਬ ਕਰਤੀ ਹੈ। ਅੱਗੇ ਰਹਿਣ ਤੋਂ ਅਸੀਂ ਸਾਈਡ ਤੇ ਠੀਕ ਹੈ, ਅਸੀਂ ਨਹੀਂ ਜਾਂਦੇ, ਅਸੀਂ ਠੀਕ ਨਹੀਂ, ਅਸੀਂ ਨਹੀਂ ਜਾਣਾ, ਕੋਈ ਗੱਲ ਨਹੀਂ, ਤੁਸੀਂ ਜਾਓ ਫੇਰਿਆਂ ਤੇ, ਅਸੀਂ ਇੱਥੇ ਪੈਲਸ 'ਚ ਠੀਕ ਆ ਵੀ। ਨਹੀਂ ਨਹੀਂ ਕੋਈ ਗੱਲ ਨਹੀਂ। ਲੈ ਭੈਣ ਜੀ ਗੱਲ ਕੀ ਹੋਈ ਪੁੱਛਣ ਦੇ ਜੀ, ਅਜੇ ਗੱਲ ਹੋਈ ਨਹੀਂ ਗੀ। ਆ ਪਹਿਲੀ ਗੱਡੀ ਗਈ ਲਾਵਾਂ ਵਾਸਤੇ ਹੈ, ਦੂਜੀ ਗਈ, ਤੀਜੀ ਗਈ, ਆਖਰੀ ਗੱਡੀ ਆਈ ਸਾਡੇ ਵਾਸਤੇ, ਸਾਰਿਆਂ ਨੂੰ ਛੱਡ ਕੇ ਫੇਰ ਭੇਜੀ ਇਹਨਾਂ ਨੇ ਵੀ ਜਾਓ ਲੈ ਆਓ ਇਹਨਾਂ ਨੂੰ, ਜਿਹੜੇ ਰਹਿ ਗਏ ਚੁੱਕ ਲਿਆਓ ਹੈ। ਅਸੀਂ ਭੈਣ ਜੀ ਇੱਥੇ ਆਖਰ 'ਚ ਆ, ਦੱਸੋ ਸਾਡੀ ਤਾਂ ਕੋਈ ਵੈਲਿਊ ਨਹੀਂ ਨਾ ਹੈਗੀ ਫਿਰ, ਅਸੀਂ ਤੇ ਫਿਰ ਆਏ ਗਏ 'ਚ ਹੋ ਗਏ ਨਾ ਫਿਰ, ਅਸੀਂ ਨਹੀਂ ਜਾਣਾ, ਅਸੀਂ ਠੀਕ ਆ ਇੱਥੇ। ਨਹੀਂ ਭੈਣ ਜੀ, ਭੈਣ ਜੀ ਤੁਸੀਂ ਨਾ ਕਹੋ, ਤੁਸੀਂ ਕਾਹਤੋਂ, ਚਲੋ ਤੁਹਾਡੇ ਆਖੇ ਚੱਲ ਜਾਂਦੀ ਜੇ ਫਿਰ ਮੈਂ। ਵੇਖ ਲੈ ਭੂਆ, ਤੂੰ ਬਾਰ-ਬਾਰ ਕਰਕੇ ਕਹਿਣ ਡਈ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਪ੍ਰੋਗਰਾਮ ਤੇ ਹਨਾ। ਇੱਧਰ ਆ ਭੂਆ, ਇੱਧਰ ਵੇਖ, ਅੱਜ ਦਾ ਦਿਨ ਕੱਢ ਲਓ। ਆਹ ਵੇ, ਆਹ ਸਾਰਾ ਟੱਬਰ ਬਹਿ ਗਿਆ ਕਿ ਨਹੀਂ ਟੇਬਲ ਤੇ, ਉਹ ਰੋਟੀ ਲੱਗੀ, ਸਾਰਾ ਟੱਬਰ ਇਕੱਠਾ ਹੋ ਕੇ ਬਹਿ ਗਿਆ। ਇਹਨਾਂ ਨੂੰ ਸਾਡੇ ਚੇਤਾ ਆਇਆ, ਸਾਈਡ ਤੇ ਖਲੋਤੀ ਮੈਂ, ਚਾਚੇ ਨੂੰ ਆਵਾਜ਼ ਮਾਰੀ ਇਹਨਾਂ ਨੇ, ਮੈਨੂੰ ਨਹੀਂ ਆਵਾਜ਼ ਮਾਰੀ। ਮੈਂ ਤਾਂ ਸਾਈਡ ਤੇ ਖਲੋਤੀ, ਕਿੰਨੀ ਕੁ ਵਾਰ ਕੋਈ ਬੇਇੱਜ਼ਤੀ ਕਰਾਈ ਜਾਊਗਾ ਆਪਣਾ ਹੈ। ਆਹ ਸਾਰਾ ਟੱਬਰ ਰੋਟੀ ਖਾਣ ਡਿਆ, ਸਾਡਾ ਨਹੀਂ ਇਹਨਾਂ ਨੂੰ ਚੇਤਾ ਆਇਆ। ਫਿਰ ਤੇ ਅਸੀਂ ਵਾਧੂਆਂ ਚ ਹੀ ਆ। ਤੂੰ ਆਨੀ ਵੀ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਹੁੰਦਾ ਕਿਉਂ ਨਹੀਂ ਕੁਛ? ਮੈਂ ਨਹੀਂ ਜਾਂਦੀ। ਨੱਚੇ ਨੱਚੇ ਤੁਸੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਅਸੀਂ ਠੀਕ ਹੈ, ਠੀਕ ਹੈ। ਚੁੱਕੀਏ ਤੇ ਝੱਗਾ ਆਪਣਾ ਨੰਗਾ ਹੁੰਦਾ ਭੈਣ ਜੀ, ਝੱਗਾ ਚੁੱਕੀਏ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ। ਵੇਲਾ ਇੰਨਾ ਦਿਮਾਗ ਘੁਮਾਇਆ ਇਹਨਾਂ ਨੇ ਮੇਰਾ ਹੈ। ਤੇ ਪਰ ਵੇਖ ਲੈ, ਕਹਿਣ ਨੂੰ ਮੈਂ ਸਕੀ ਦਰਾਣੀ ਇਹਨਾਂ ਦੀ ਹੈ, ਤੇ ਇਹਨਾਂ ਨੇ ਮੈਨੂੰ ਵਹੁਟੀ ਦਾ ਕੋਈ ਸੂਟ ਨਹੀਂ ਵਿਖਾਇਆ। ਕੀ ਵਰੀ ਬਣਾਈ ਆ, ਕੀ ਜੁੱਤੀਆਂ ਲਈਆਂ, ਕੀ ਆਇਆ, ਕੀ ਨਾਨਕਿਆਂ ਤੋਂ ਆਇਆ, ਕੀ ਪਾਉਣਾ, ਕੁਛ ਨਹੀਂ ਭੈਣ ਜੀ ਮੈਨੂੰ ਵਿਖਾਇਆ ਹੈ। ਫਿਰ ਵੀ ਹਣ ਇੱਕ ਮੱਥੇ ਵੱਟ ਨਾ ਪਾਇਆ, ਅਸੀਂ ਉਵੇਂ ਹੀ ਆਏ ਆ ਵੀ ਚਲੋ ਕੋਈ ਗੱਲ ਨਹੀਂ ਹਨਾ, ਚਲੋ ਘਰ ਦਾ ਵਿਆਹ ਵਾ ਤੇ ਸਾਡਾ ਮੁੰਡਾ ਤੇ ਵੇਖੋ, ਸਾਡੇ ਮੁੰਡਾ ਤੇ ਇੱਕ ਬਰਾਬਰ ਹੈ, ਕਿੱਥੇ ਸਾਡਾ ਮੁੰਡਾ ਤੇ ਕਿੱਥੇ ਇਹਨਾਂ ਦਾ ਮੁੰਡਾ, ਦੋਵੇਂ ਇੱਕੋ ਜਿਹੇ ਹੀ ਆ, ਸਾਨੂੰ ਥੋੜੀ ਕੋਈ ਭੇਦਭਾਵ ਹੈ। ਭੇਦਭਾਵ ਤੇ ਭੈਣ ਜੀ ਕੀਤਾ ਇਹਨਾਂ ਨੇ ਆ। ਫਿਰ ਗੱਲ ਕਰੋ ਤੇ ਆਪਣੀਆਂ ਬਾਹਰ ਜਾਂਦੀਆਂ, ਫਿਰ ਕਿਉਂ ਨਾ ਕਰੀਏ ਗੱਲ ਫਿਰ। ਹਾਂਜੀ ਆ ਗਈ, ਆ ਗਈ, ਆ ਗਈ ਮੈਂ ਨਹੀਂ ਆਵਾਜ਼ ਪੈਣ ਡਈ।
ਸਾਨੂੰ ਤਾਂ ਸਮਝ ਨਹੀਂ ਆਈ ਅਜੇ ਤੱਕ ਵੀ ਅਸੀਂ ਵਿਆਹ ਵੇਖਣ ਆਏ ਕਿ ਇੱਥੇ ਬੇਇੱਜ਼ਤੀ ਕਰਾਉਣ ਆਏ ਆ। ਰਾਤੀ ਜਦੋਂ ਅਸੀਂ ਆਏ ਆ ਤੇ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਮਾਮੀਆਂ ਨੇ ਸਾਰੇ ਕਮਰੇ ਮੱਲ ਲਏ, ਕਿਸੇ ਚ ਮਾਮੀ, ਕਿਸੇ ਚ ਮਾਸੀ ਤੇ ਚਾਚੀ, ਚਾਚੀ ਬਾਹਰ ਹਾਲ ਚ, ਆਹੋ ਹਾਲ ਚ ਸੁੱਤੇ ਅਸੀਂ। ਤਾਂ ਵੀ ਕੁਛ ਬੋਲੀ ਨਹੀਂ ਮੈਂ। ਮੈਂ ਕਿਹਾ ਵਿਆਹ ਵਾ, ਲੰਘ ਲੈਣ ਦੇ ਵਿਆਹ, ਅਜੇ ਮਣਾ ਇਹਨਾਂ ਨੂੰ ਕੁਛ ਨਹੀਂ ਕਹਿਣਾ। ਜਾਂ ਰਾਤ ਜਾਗੋ ਨਿਕਲੀ, ਸਾਰੀਆਂ ਬੋਲੀਆਂ ਮਾਮੀਆਂ ਮਾਸੀਆਂ ਤੇ ਪਾਈਆਂ, ਚਾਚੀ ਤੇ ਇੱਕ ਬੋਲੀ ਨਹੀਂ ਪਾਈ ਹੈ। ਤੇ ਫਿਰ ਮੈਂ ਜਾ ਮੈਂ ਆਖਿਆ, ਮੈਂ ਤੁਹਾਨੂੰ ਚਾਚੀ ਨਹੀਂ ਚੇਤੇ ਆਈ? ਆਂਦੇ ਇਹ ਕੀ ਉਹਨੂੰ ਕਹਿੰਦੇ ਆ ਚਾਚੀ ਇਹ ਬੱਕਰੀ ਦਾ ਦੁੱਧ ਪੀਤਾ ਉਹਨੇ ਕੀ ਨੱਚਣਾ ਮੇਰੇ ਤੇ, ਉਹ ਬੋਲੀ ਪਾਈ। ਭੈਣ ਜੀ ਦੱਸੋ ਆ ਇਹਨਾਂ ਦਾ ਹਾਲ ਹੈ। ਮੇਰੇ ਵਾਰੀ ਇਹਨਾਂ ਨੂੰ ਉਹ ਚੇਤੇ ਆਈ ਹੈ, ਮਾਮੀ ਦੀਆਂ ਲੱਤਾਂ ਗੋਰੀਆਂ ਸਾਡੀਆਂ ਪਤਾ ਨਹੀਂ ਕਿੱਥੋਂ ਆਈਆਂ ਵਾ, ਤੇ ਚਾਚੀ ਵਾਰੀ ਇਹਨਾਂ ਨੂੰ ਬੋਲੀ ਚੇਤੇ ਆਈ ਇਹ ਜਿਹਨੇ ਦੁੱਧ ਬੱਕਰੀ ਦਾ ਪੀਤਾ। ਬੱਲੇ ਤੁਹਾਡੇ, ਆਹ ਤੇ ਇਹਨਾਂ ਦੇ ਹਾਲ ਚ ਭੈਣ ਜੀ। ਸੁਣ ਲਓ ਭੈਣ ਜੀ, ਮੈਂ ਹੱਥ ਹਾਲ ਚ ਬੈਠੀ ਤੇ ਕਿਤੇ ਬੈਗ ਨਹੀਂ ਲੱਭਣ ਦੇ। ਮੈਨੂੰ ਆ ਕੇ ਪਤਾ ਕੀ ਕਹਿੰਦੇ, ਦੀਦੀ ਇੱਥੇ ਮੇਰਾ ਬੈਗ ਪਿਆ ਸੀਗਾ। ਬੱਲੇ ਮੈਂ ਤੇਰੇ, ਮੈਂ ਮੈਂ ਲੁਕਾ ਲਿਆ ਹੋਣਾ, ਮੈਂ ਲੁਕਾ ਲਿਆ ਹੋਣਾ। ਮੈਂ ਕਿਹਾ ਤੇਰਾ ਬੈਗ, ਤੇਰਾ ਬੈਗ ਨਹੀਂ ਲੱਭਣ ਡਿਆ। ਤੇ ਆਹ ਕੋ ਤੇ ਸਾਡੇ ਨਾਲ ਵਿਆਹ ਚ ਹੋਇਆ ਵਾ, ਕਦੋਂ ਦੇ ਅਸੀਂ ਵਿਆਹ ਦੇਖਣ ਡੇ ਵੀ ਮੁੰਡਾ ਸਾਡਾ ਬਾਹਰੋਂ ਆਊਗਾ ਤੇ ਵਿਆਹ ਵਾ ਤੇ ਵਿਆਹ ਵੇਖਣ ਜਾਣਾ। ਸਾਨੂੰ ਕੀ ਪਤਾ ਸੀ ਉੱਥੇ ਸਾਡੇ ਨਾਲ ਆਹ ਕੁਛ ਹੋਣਾ। ਚਲੋ ਜੀ ਚੱਲੀਏ।